ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਭਾਰਤ ਦਾ ਜਿਹੜਾ 78ਵਾਂ ਜਿਹੜਾ ਆਜ਼ਾਦੀ ਦਿਹਾੜਾ ਪੂਰੇ ਦੇਸ਼ ਵਿੱਚ ਜੋਸ਼ ਜਜ਼ਬੇ ਮਨਾਇਆ ਜਾ ਰਿਹਾ। ਤਾਂ ਗੱਲ ਕਰਦੇ ਹਾਂ ਸ਼ਹੀਦ ਭਗਤ ਸਿੰਘ ਨਗਰ ਦੀ ਨਵਾਂ ਸ਼ਹਿਰ, ਜਿੱਥੇ ਪੰਜਾਬ ਦੇ ਕੈਬਨਿਟ ਮੰਤਰੀ Anmol Gagan Maan ਰਾਸ਼ਟਰੀ ਤਿਰੰਗੇ ਜਿਹੜੀ ਸਲਾਮੀ ਦੇ ਰਹੇ ਆ। ਬਿਲਕੁਲ ਤਸਵੀਰਾਂ ਸਾਹਮਣੇ ਦਿਖਾ ਰਹੇ ਹਾਂ ਪੰਜਾਬ ਦੇ ਕੈਬਨਿਟ ਮੰਤਰੀ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
Anmol Gagan Maan ਰਾਸ਼ਟਰੀ ਤਿਰੰਗੇ ਨੂੰ ਇਸ ਟਾਈਮ ਜਿਹੜੀ ਸਲਾਮੀ ਦਿੱਤੀ ਹੈ। ਤਾਂ ਦੱਸਦੀ ਕਿ ਭਾਰਤ ਦਾ 78ਵਾਂ ਜਿਹੜਾ ਆਜ਼ਾਦੀ ਦਿਵਸ ਪੂਰੇ ਜੋਸ਼ ਜਜ਼ਬੇ ਨਾਲ ਪੂਰੇ ਦੇਸ਼ ਵਿੱਚ ਮਨਾਇਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼ਹੀਦ ਭਗਤ ਸਿੰਘ ਯਾਨੀ ਕਿ ਨਵਾਂ ਸ਼ਹਿਰ ਦੀਆਂ।
Punjab ਦੇ ਕੈਬਨਿਟ ਮੰਤਰੀ Anmol Gagan Maan ਨੇ ਜਿਹੜੀ ਰਾਸ਼ਟਰੀ ਤਿਰੰਗੇ ਦੀ ਝੰਡੀ ਦਿੱਤੀ ਹੈ, ਤਾਂ ਇਸ ਟਾਈਮ ਉਹਨਾਂ ਨੂੰ ਜਿਹੜੀ ਪਰੇਡ ਦੀ ਸਲਾਮੀ ਦਿੱਤੀ ਜਾਏਗੀ ਤਾਂ ਉਸ ਤੋਂ ਬਾਅਦ ਇਸ ਦਾ ਨਿਰੀਖਣ ਕੀਤਾ ਜਾਵੇਗਾ।
ਹੁਣ ਮੁੱਖ ਮਹਿਮਾਨ ਜੀ ਵੱਲੋਂ ਪਰੇਡ ਦਾ ਨਿਰੀਖਣ ਕੀਤਾ ਜਾਵੇਗਾ। ਪਰੇਡ ਦੇ ਨਿਰੀਖਣ ਦੇ ਲਈ ਸੱਦਾ ਦੇਣ ਆ ਰਹੇ ਹਨ ਪਰੇਡ ਕਮਾਂਡਰ ਡੀਐਸਪੀ ਜੋਗਾ ਸਿੰਘ ਜੀ।
ਕਿਤੇ ਕਿਤੇ ਦੱਸ ਦਈਏ, punjab ਦੇ ਮੁੱਖ ਮੰਤਰੀ ਵੱਲੋਂ ਵੀ ਅੱਜ ਜਲੰਧਰ ਦੇ ਵਿੱਚ ਜਿਹੜੀ ਰਾਸ਼ਟਰੀ ਤਿਰੰਗੇ ਨੂੰ ਜਿਹੜੀ ਸਲਾਮੀ ਦਿੱਤੀ ਗਈ। ਬਿਲਕੁਲ ਇਸ ਟਾਈਮ ਤੁਸੀਂ ਦੇਖ ਸਕਦੇ ਹੋ, ਜਿਹੜੇ punjab ਪੁਲਿਸ ਦੇ ਜਿਹੜੇ ਅਧਿਕਾਰੀ ਉਹਨਾਂ ਨੂੰ ਅੱਜ ਪਰੇਡ ਦਾ ਨਿਰੀਖਣ ਕਰਨ ਵਾਸਤੇ ਉਹਨਾਂ ਨੂੰ ਇਸ ਐਸਕੌਰਟ ਗੱਡੀ ਤੇ ਲਿਜਾਣਗੇ। ਤਾਂ punjab ਦੇ ਕੈਬਨਿਟ ਮੰਤਰੀ Anmol Gagan Maan
ਮੁੱਖ ਮਹਿਮਾਨ ਜੀ ਵੱਲੋਂ ਪਰੇਡ ਦਾ ਨਿਰੀਖਣ ਕੀਤਾ ਜਾਵੇਗਾ।
ਪਰੇਡ ਦਾ ਨਿਰੀਖਣ ਕੀਤਾ ਜਾ ਰਿਹਾ ਪੂਰਾ। ਤਾਂ ਤਸਵੀਰਾਂ ਦਿਖਾ ਰਹੇ ਹਾਂ ਨਵਾਂ ਸ਼ਹਿਰ, ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਦੀਆਂ।
ਕੈਬਨਿਟ ਮੰਤਰੀ Anmol Gagan Maan ਜੀ ਖੁੱਲੀ ਜਿਪਸੀ ਵਿੱਚ ਸਵਾਰ ਹੋ ਕੇ ਪਰੇਡ ਦਾ ਨਿਰੀਖਣ ਕਰਨਗੇ।
ਤਾਂ ਦੱਸ ਦਈਏ ਕਿ ਸਵੇਰ ਤੋਂ ਹੀ ਨਵਾਂ ਸ਼ਹਿਰ ਦੇ ਵਿੱਚ ਜਿਹੜਾ ਬਰਸਾਤ ਨੇ ਜਿਹੜੀ ਦਸਤਕ ਦਿੱਤੀ ਹੈ, ਕਿਤੇ ਨਾ ਕਿਤੇ ਜਿਹੜੀ ਨਾਲ ਜਿਹੜੇ ਐਸਐਸਪੀ ਡਾਕਟਰ ਮਹਿਤਾਬ ਵਿਰਕ, ਉਸ ਦੇ ਨਾਲ ਹੀ ਜਿਹੜੇ ਐਸਐਸਪੀ ਨਾਲ ਡੀਸੀ ਨਵਜੋਤ ਸਿੰਘ ਰੰਧਾਵਾ ਵੀ ਇਸ ਟਾਈਮ ਮੌਜੂਦ ਹੈ, ਜਿਹੜਾ ਨਿਰੀਖਣ ਕੀਤਾ ਜਾ ਰਿਹਾ ਔਰ ਇਸ ਦਾ ਪਰੇਡ ਦਾ ਨਿਰੀਖਣ ਲੈ ਰਹੇ ਆ punjab ਦੇ ਕੈਬਨਿਟ ਮੰਤਰੀ Anmol Gagan Maan.
ਉਹਨਾਂ ਦੇ ਨਾਲ ਮਾਨਯੋਗ ਡਿਪਟੀ ਕਮਿਸ਼ਨਰ ਨਵਜੋਤ ਪਾਲ ਸਿੰਘ ਰੰਧਾਵਾ ਜੀ ਅਤੇ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਜੀ ਅਤੇ ਪਰੇਡ ਕਮਾਂਡਰ ਡੀਐਸਪੀ ਜੋਗਾ ਸਿੰਘ ਵੀ ਮੌਜੂਦ ਹਨ। ਮੁੱਖ ਮਹਿਮਾਨ ਜੀ ਵੱਲੋਂ ਪਰੇਡ ਦਾ ਨਿਰੀਖਣ ਕੀਤਾ ਜਾ ਰਿਹਾ ਹੈ। ਗਰਾਊਂਡ ਦੇ ਵਿੱਚ ਵੱਖ-ਵੱਖ ਟੁਕੜੀਆਂ, ਜਿਨ੍ਹਾਂ ਦੇ ਵਿੱਚ Punjab ਪੁਲਿਸ, ਮਹਿਲਾ ਵਿੰਗ, ਕਿਰਪਾਲ ਜੇਐਮਸੀ ਫੌਜੇਵਾਲ ਸਕੂਲ, ਸਕੂਲ,
ਤਾਂ punjab ਦੇ ਜਿਹੜੇ 78ਵਾਂ ਜਿਹੜਾ ਆਜ਼ਾਦੀ ਦਿਹਾੜਾ ਪੂਰੇ ਦੇਸ਼ ਵਿੱਚ ਜੋਸ਼ ਜਜ਼ਬੇ ਨਾਲ ਮਨਾਇਆ ਜਾ ਰਿਹਾ। ਸੋ punjab ਦੇ ਕੈਬਨਿਟ ਮੰਤਰੀ Anmol Gagan Maan ਨੇ ਜਿਹੜੀ ਰਾਸ਼ਟਰੀ ਤਿਰੰਗੇ ਨੂੰ ਜਿਹੜੀ ਸ਼ਹੀਦ ਭਗਤ ਸਿੰਘ ਯਾਨੀ ਕਿ ਨਵੇਂ ਸ਼ਹਿਰ ਵਿੱਚ ਸਲਾਮੀ ਦਿੱਤੀ।
ਮੈਡਮ ਪ੍ਰਿਆ ਰੀਜਨਲ ਸੈਕਟਰੀ ਇੰਚਾਰਜ ਜੀ, ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਜੀ, ਸਤਨਾਮ ਸਿੰਘ ਜਲਾਲਪੁਰ ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ, ਸਤਨਾਮ ਸਿੰਘ ਗਰੇਵਾਲ ਚੇਅਰਮੈਨ ਇੰਪਰੂਵਮੈਂਟ ਟਰਸਟ,
ਉਸ ਤੋਂ ਬਾਅਦ ਝਾਕੀਆਂ ਦੇਖ ਸਕਦੇ ਹੋ, ਜਿਸ ਤਰ੍ਹਾਂ ਇਹ ਅਲੱਗ-ਅਲੱਗ ਜਿਹੜੇ ਡਿਪਾਰਟਮੈਂਟ ਵੱਲੋਂ, ਚਾਹੇ ਉਹ ਮਨਰੇਗਾ ਵੱਲੋਂ ਕੀਤੀ ਗਈਆਂ ਅਲੱਗ-ਅਲੱਗ ਜਿਹੜਾ ਝਾਕੀ, ਇਹਨੂੰ ਅੱਜ ਨਵੇਂ ਸ਼ਹਿਰ ਦੇ ਵਿੱਚ punjab ਦੇ ਕੈਬਨਿਟ ਮੰਤਰੀ Anmol Gagan Maan ਸਾਹਿਬ ਨੇ ਆਪਣੀਆਂ ਜਿਹੜੀ ਝਾਕੀਆਂ ਪੇਸ਼ ਕੀਤੀ।
Gagan Agnihotri chairman market committee, Surjit Sarhal ਜੀ ਹਲਕਾ ਇੰਚਾਰਜ ਬੰਗਾ ਤੋਂ ਇਲਾਵਾ ਸਮੂਹ ਅਧਿਕਾਰੀਆਂ ਅਤੇ ਗਰਾਊਂਡ ਦੇ ਵਿੱਚ ਪੁੱਜੇ ਸਮੂਹ ਸਕੂਲ ਦੇ ਅਧਿਆਪਕਾਂ, ਬੱਚੇ ਸਾਰਿਆਂ ਦਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨਿੱਘਾ ਸਵਾਗਤ ਕੀਤਾ ਜਾਂਦਾ ਹੈ।
ਕਾਫੀ ਦਿਨ ਤੋਂ ਜਿਹੜੀ ਤਿਆਰੀ ਵੀ ਚੱਲਦੀ ਸੀ। ਕਿਤੇ ਨਾ ਕਿਤੇ punjab ਸਰਕਾਰ ਜਿਹੜੇ ਉਪਰਾਲੇ ਹੈਗੇ ਆ, ਉਸ ਨੂੰ ਅੱਜ ਇਸ ਜਗ੍ਹਾ ਦੇ ਉੱਪਰ, ਯਾਨੀ ਕਿ ਆਜ਼ਾਦੀ ਦਿਹਾੜੇ ਦੇ ਉੱਪਰ ਅੱਜ ਸਪੈਸ਼ਲ ਜਿਹੜੀ ਅੱਜ ਇਹ ਝਾਕੀ ਕੀਤੀ ਗਈ ਹੈ।
ਝਾਕੀਆਂ ਅੱਗੇ ਵਧਦੀਆਂ ਹੋਈਆਂ।
ਤੁਹਾਨੂੰ ਜਿਹੜੀਆਂ punjab ਸਰਕਾਰ ਦੇ ਹੀ ਅਲੱਗ-ਅਲੱਗ ਅਦਾਰਿਆਂ ਵੱਲੋਂ ਜਿਹੜੀਆਂ ਇਹ ਝਾਕੀਆਂ ਵੀ ਸਰਕਾਰ ਦੇ ਕਿਹੜੇ ਕੰਮ ਕਰਦੇ ਪਏ ਆ ਔਰ ਲੋਕਾਂ ਵਾਸਤੇ ਲੋਕ ਭਲਾਈ ਦੇ ਜਿਹੜੇ ਕੰਮ ਹੈਗੇ ਆ, ਉਹ ਕਿਸ ਤਰ੍ਹਾਂ punjab ਸਰਕਾਰ ਜਿਹੜੇ ਕਿਸ ਤਰ੍ਹਾਂ ਲੋਕਾਂ, punjab ਦੇ ਲੋਕਾਂ ਪ੍ਰਤੀ ਕਿੱਦਾਂ ਉਹ ਵਚਨਬੱਧ ਹੈਗੇ ਆ।
ਮਗਨਰੇਗਾ ਸਕੀਮ ਅਧੀਨ ਜ਼ਿਲ੍ਹੇ ਵਿੱਚ ਹਰਿਆਲੀ ਲਈ ਲਗਾਏ ਗਏ ਮਿਆਂਵਾਲੀ ਜੰਗਲ ਦਾ ਦ੍ਰਿਸ਼ ਪ੍ਰਸਤੁਤ ਕੀਤਾ ਗਿਆ ਹੈ। ਜੰਗਲਾਤ ਵਿਭਾਗ ਦੇ ਵੱਲੋਂ ਵੱਖ-ਵੱਖ ਪੌਦੇ ਲਗਾਉਣ ਦੇ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ।
ਕਿਤੇ ਕਿਤੇ ਅੱਜ ਦੇਸ਼ ਆਜ਼ਾਦੀ ਦਾ 78ਵਾਂ ਜਿਹੜਾ ਆਜ਼ਾਦੀ ਦਿਹਾੜਾ ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਬੜੇ ਜੋਸ਼ ਜਜ਼ਬੇ ਮਨਾਇਆ ਜਾ ਰਿਹਾ ਤੇ ਸ਼ਹੀਦ ਭਗਤ ਸਿੰਘ ਨਗਰ ਯਾਨੀ ਕਿ ਨਵੇਂ ਸ਼ਹਿਰ ਵਿੱਚ ਵੀ 78ਵਾਂ ਆਜ਼ਾਦੀ ਦਿਹਾੜਾ punjab ਦੇ ਕੈਬਨਿਟ ਮੰਤਰੀ Anmol Gagan Maan ਰਾਸ਼ਟਰੀ ਤਿਰੰਗੇ ਝੰਡੇ ਦੇ ਕੇ ਪੂਰੇ ਜੋਸ਼ ਜਜ਼ਬੇ ਨਾਲ ਮਿਲਾ ਕੇ ਮਨਾ ਕੇ ਉਸ ਤੋਂ ਬਾਅਦ punjab ਸਰਕਾਰ ਦੀ ਉਪਲਬਧੀਆਂ ਨੂੰ ਵੀ punjab ਦੇ ਲੋਕਾਂ ਸਾਹਮਣੇ ਉਹਨਾਂ ਦੀਆਂ ਉਪਲਬਧੀਆਂ ਨੂੰ ਸਾਹਮਣੇ ਦੱਸਿਆ।
ਜਿਨ੍ਹਾਂ ਦੇ ਕੋਲ ਜਗ੍ਹਾ ਹੈ, ਉਹ ਜੰਗਲਾਤ ਵਿਭਾਗ ਦੇ ਨਾਲ ਕੰਟੈਕਟ ਕਰਕੇ ਫ੍ਰੀ ਦੇ ਵਿੱਚ ਬੂਟੇ ਲੈ ਸਕਦੇ ਹਨ। ਕਿਸੇ ਵੀ ਸਮੇਂ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਦੀਨ ਦਿਆਲ ਅੰਤੋਦਿਆ ਯੋਜਨਾ, punjab ਰਾਜ ਰਾਸ਼ਟਰੀ ਉਪਜਾਤੀ ਕਮਿਸ਼ਨ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵੱਲੋਂ।
ਕੈਮਰਾਮੈਨ ਬੌਬੀ ਦਾ ਸੰਦੀਪ ਸ਼ਰਮਾ, ਨਵਾਂ ਸ਼ਹਿਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।